ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ, ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਨਵੇਂ ਫਾਰਮਰਾਂ ਨੂੰ, ਜਿਹਨੇ ਕੋਈ ਸ਼ੈੱਡ ਬਣਾਉਣਾ, ਉਹਦੇ ਲਈ ਨਵੇਂ ਸ਼ੈੱਡ ਦਾ ਢਾਂਚਾ ਦਿਖਾਉਣ ਲੱਗੇ ਆ। ਸ਼ੌਂਕ ਦੇ ਤੌਰ 'ਤੇ ਵੀ ਕਿੱਡਾ ਸੋਹਣਾ ਵੀਰ ਨੇ ਸ਼ੌਂਕ ਨਾਲ ਇਹ ਜਿਹੜਾ ਹੈਗਾ ਸ਼ੈੱਡ ਤਿਆਰ ਕੀਤਾ। ਇਹ 'ਚ 35-40 ਐਨੀਮਲ ਤੁਸੀਂ ਬੰਨ੍ਹ ਸਕਦੇ ਆ ਤੇ ਇੱਕ ਕਨਾਲ ਤੋਂ ਘੱਟ ਜਗ੍ਹਾ ਦੇ ਵਿੱਚ ਜਿਹੜਾ ਹੈਗਾ ਇਹ ਸ਼ੈੱਡ ਬਣਾਇਆ ਹੈਗਾ। ਇਹ ਸ਼ੈੱਡ ਸ਼ਾਹਕੋਟ ਦੇ ਨੇੜੇ ਪਿੰਡ ਜਿਹੜਾ ਹੈਗਾ ਮੱਲੀਆਂ ਖੁਰਦ ਵਿਖੇ, ਜ਼ਿਲ੍ਹਾ ਜਲੰਧਰ 'ਚ ਬਣਾਇਆ ਵੀਰ ਨੇ। ਵੀਰ ਵਪਾਰ ਦਾ ਕੰਮ ਕਰਦਾ ਹੈਗਾ ਤੇ ਨਾਲ ਨਾਲ ਉਹਨਾਂ ਨੇ ਕੁਛ ਪਸ਼ੂ ਆਪਦੇ ਮਿਲਕਿੰਗ 'ਤੇ ਲਾਉਣੇ ਆ, ਉਹਦੇ ਲਈ ਇਹਨਾਂ ਨੇ ਫਿਰ ਇਹ ਨਾਲ ਤਿਆਰ ਕੀਤਾ ਹੈਗਾ। ਇੱਕ ਕਨਾਲ ਤੋਂ ਘੱਟ ਜਗ੍ਹਾ ਦੇ ਵਿੱਚ ਵਿੱਚ ਇਹ ਸ਼ੈੱਡ ਬਣਿਆ। ਲਗਭਗ ਜਗ੍ਹਾ ਦੇ ਸਣੇ ਰੇਟ ਪਾ ਕੇ, ਸਣੇ ਸ਼ੈੱਡ ਦਾ ਪਾ ਕੇ, ਸਾਰਾ ਖਰਚਾ ਪਾ ਕੇ 35 ਲੱਖ ਦੇ ਕਰੀਬ ਮਾੜਾ ਮੋਟਾ ਉੱਪਰ ਨੀਚੇ ਬਾਈ ਦੇ ਮੁਤਾਬਕ ਖਰਚਾ ਆਇਆ ਤੇ ਬੜਾ ਸੋਹਣਾ ਸ਼ੈੱਡ ਬਣਿਆ ਦੋਸਤੋ। ਜੇ ਤੁਸੀਂ ਇਹਨੂੰ ਵੇਖੋਗੇ, ਇਹਦੇ 'ਚ ਆਉਂਗੇ, ਤੁਹਾਡਾ ਜੀਅ ਲੱਗੂਗਾ, ਤੁਹਾਡਾ ਕੰਮ ਕਰਨ ਨੂੰ ਜੀਅ ਕਰੂਗਾ। ਇਹੋ ਜਿਹੇ ਸ਼ੈੱਡ ਜੇ ਕਿਸੇ ਭਰਾ ਨੇ, ਜੇ ਕਿਸੇ ਨੇ ਬਣਾਉਣਾ ਤਾਂ ਉਹ ਇਹਦੇ ਤੋਂ ਵਧੀਆ ਆਈਡੀਆ ਲੈ ਸਕਦਾ ਹੈਗਾ। ਤੁਸੀਂ ਇਹ ਸ਼ੈੱਡ ਦੇਖੋ, ਬਬਲ ਸ਼ੀਟ ਵੀ ਲੱਗੀ ਹੋਈ ਹੈ, ਜਿਹੜੀ ਅੱਜ ਕੱਲ੍ਹ ਹੁਣ ਹਰੇਕ ਸ਼ੈੱਡ ਪਾਉਣ ਲੱਗੇ ਲਾ ਰਹੇ, ਜਿਹਦੇ ਨਾਲ ਕਿ ਟੈਂਪਰੇਚਰ ਬਹੁਤ ਘੱਟ ਰਹਿੰਦਾ, ਟੀਨਾਂ ਤਪਦੀਆਂ ਨਹੀਂ ਤੇ ਨਾਲ ਦੋਹੀਂ ਪਾਸੇ ਪੱਖੇ ਹਵਾ ਦੇਣ ਨੂੰ। ਤੇ ਜਿਹੜੀ ਮੇਨ ਗੱਲ ਦੋਸਤੋ, ਇਹਦੇ ਵਿੱਚ 35 ਤੋਂ 40 ਐਨੀਮਲ ਆ ਜਾਂਦੇ ਆ। ਇਹ ਇੱਕ ਕਨਾਲ ਤੋਂ ਘੱਟ ਜਗ੍ਹਾ, ਇਹਦੇ ਵਿੱਚ ਕਿਊਬੀਕਲ ਵੀ ਹੈ, ਖੁੱਲ੍ਹੀ ਜਗ੍ਹਾ ਵੀ ਹੈ, ਫਰਸ਼ ਵੀ ਲੱਗੀ ਹੈ ਤੇ ਖੁਰਨੀ ਵੀ ਖੁੱਲ੍ਹੀ ਹੈ। ਜਿਵੇਂ ਤੁਸੀਂ ਇੱਧਰ ਦੇਖਦੇ ਆ, ਅੱਗੇ ਕਿਊਬੀਕਲ, ਔਰਲੇ ਪਾਸੇ ਖੁੱਲ੍ਹੀ ਜਗ੍ਹਾ ਦਿੱਤੀ ਹੈ ਵੀ ਕੋਈ ਸੂਣ ਵਾਲੀਆਂ ਗਾਵਾਂ ਉਹ ਇੱਧਰ ਬੈਠ ਜਾਂਦੀਆਂ ਗਾ। ਡਿਵਾਈਡੇਸ਼ਨ ਵੀ ਪ੍ਰੋਪਰ ਕੀਤੀ ਹੈ। ਤੇ ਇਹ ਖੁਰਲੀ ਆ ਗਈ ਹੈ। ਖੁਰਲੀ ਦੇ ਦੋਹੀਂ ਪਾਸੇ ਤੁਸੀਂ ਦੇਖੋ ਪਸ਼ੂ ਖੜ੍ਹਦੇ ਆ ਤੇ ਉਹਦੇ ਵਿੱਚ ਜਿੱਥੇ ਐਨੀਮਲ ਨੂੰ ਪੱਠੇ ਪੈਂਦੇ ਆ, ਉਸ ਜਗ੍ਹਾ ਦੇ ਉੱਤੇ ਬਾਈ ਨੇ ਜਿਹੜਾ ਹੈਗਾ ਵਿੱਚ ਟਾਈਲਾਂ ਲਾਤੀਆਂ ਹੈਗੀਆਂ ਤਾਂ ਕਿ ਜਿਹੜਾ ਹੈਗਾ ਥੱਲੋਂ ਕੋਈ ਖਰਾਬੀ ਨਾ ਹੋਵੇ, ਉੱਲੀ ਵਗੈਰਾ ਨਾ ਪਵੇ। ਤੇ ਜਗ੍ਹਾ ਨੂੰ ਥੋੜ੍ਹਾ ਨੀਵਾਂ ਰੱਖਿਆ ਵਾ ਤਾਂ ਕਿ ਇਹਦੇ ਉੱਪਰ ਤੁਰ ਕੇ ਜੇ ਪੱਠੇ ਪੁੱਠੇ ਰਲਾ ਕੇ ਇਹਦੇ ਵਿੱਚ ਪਾ ਦਿਓ, ਪਸ਼ੂ ਆਰਾਮ ਨਾਲ ਖਾਈ ਜਾਣ, ਪੱਠੇ ਪਾਸੇ ਨਾ ਹੋਣ। ਇਹ ਵਧੀਆ ਆਈਡੀਆ ਹੈਗਾ ਗਾ। ਜੇ ਕਈ ਵਾਰੀ ਆਪਾਂ ਫਲੈਟ ਬਣਾ ਲੈਂਦੇ ਹਾਂ ਤੇ ਉਹਦੇ ਵਿੱਚ ਪੱਠੇ ਪਿੱਛੇ ਹੋ ਜਾਂਦੇ ਤੇ ਵਾਰੀ ਵਾਰੀ ਆਪਾਂ ਨੂੰ ਅੱਗੇ ਕਰਨੇ ਪੈਂਦੇ। ਜਿਹੜੇ ਭਰਾ ਨੇ TMR ਨਹੀਂ ਚਲਾਉਣਾ, ਮੈਨੂਅਲੀ ਹੱਥ ਨਾਲ ਕੰਮ ਕਰਨਾ, ਤਾਂ ਉਹ ਇਹ ਡਿਜ਼ਾਈਨ ਦੀ ਖੁਰਨੀ ਬਣਾ ਸਕਦਾ। ਜਿਹਨੇ TMR ਚਲਾਉਣਾ, ਉਹਨੂੰ ਫਿਰ ਪਲੇਨ ਬਣਾਉਣੀ ਪਊ, ਖੁਰਲੀ ਥੋੜ੍ਹੀ ਵੱਡੀ ਬਣਾਉਣੀ ਪਊਗੀ, ਕਿਉਂਕਿ ਟਰੈਕਟਰ ਨੇ ਵੀ ਲੰਘਣਾ ਤੇ ਪਸ਼ੂਆਂ ਨੇ ਵੀ ਖਾਣੇ ਆ। ਇਹ ਨੋਰਮਲ ਉਹਨਾਂ ਲਈ ਆ ਖੁਰਨੀ 8 ਤੋਂ 10 ਕੁ ਫੁੱਟ ਦੀ, ਜਿਨ੍ਹਾਂ ਨੇ ਹੱਥੀਂ ਕੰਮ ਕਰਨਾ। ਇਹ 'ਚ ਦੇਖੋਗੇ ਤੁਸੀਂ, ਇਹ ਜਿਹੜੇ ਪਸ਼ੂ ਆ ਸਾਰਿਆਂ ਦੇ ਅੱਗੇ TMR ਪਿਆ ਹੋਇਆ, ਆਰਾਮ ਨਾਲ ਖਾ ਰਹੀਆਂ। ਤੇ ਦੂਜੀ ਗੱਲ, ਜੇ ਪਸ਼ੂ ਨੂੰ ਖੁੱਲ੍ਹਾ ਛੱਡਣਾ, ਸ਼ੈੱਡ ਪਾਇਆ ਤਾਂ ਉਹਦੇ ਵਿੱਚ ਪਾਣੀ ਦਾ ਖੁੱਲ੍ਹਾ ਪ੍ਰਬੰਧ ਹੋਣਾ ਚਾਹੀਦਾ। ਪਸ਼ੂ ਬਾਹਲੀ ਦੂਰ ਨਾ ਜਾਵੇ, ਉਹਨੂੰ ਨੇੜੇ ਤੇੜੇ ਹੀ ਪਾਣੀ ਮਿਲ ਜੇ। ਇੱਧਰਲੇ ਪਾਸੇ ਵੀ ਜਾਲੀ ਲੱਗੀ ਹੋਈ ਹੈ ਤੇ ਉੱਪਰ ਹਰਾ ਲਾਇਆ ਹੋਇਆ ਕੱਪੜਾ ਤਾਂ ਕਿ ਉੱਧਰ ਧੁੱਪ ਜ਼ਿਆਦਾ ਆਉਂਦੀ ਹੈ, ਉਹਦੇ ਕਰਕੇ ਇਹਨੂੰ ਰੋਕਿਆ ਹੋਇਆ। ਸਾਰੀਆਂ ਜਗ੍ਹਾ ਦੇ ਉੱਤੇ ਨਾਲ ਨਾਲ ਤੁਸੀਂ ਦੇਖੋਗੇ ਵੀ ਗੇਟ ਬਣਾਏ ਹੋਏ ਆ, ਕਿਸੇ ਨੂੰ ਵੀ ਪ੍ਰੋਪਰ ਪੱਕਾ ਬੰਦ ਨਹੀਂ ਕੀਤਾ ਹੋਇਆ ਹੈਗਾ। ਗੇਟ ਬਣਾਏ ਹੋਏ ਆ, ਜਿਹੜੇ ਮਰਜ਼ੀ ਪਾਸੇ ਤੋਂ ਜਿੱਧਰ ਨੂੰ ਮਰਜ਼ੀ ਤੁਸੀਂ ਨਿਕਲ ਸਕਦੇ। ਇਹ ਖੁੱਲ੍ਹੀ ਜਗ੍ਹਾ ਦਿੱਤੀ, ਦੇਖੋ ਕਿੰਨੀ ਸਾਫ਼ ਆ ਵੀ ਕੁਛ ਜਦੋਂ ਪਸ਼ੂ ਵੱਧ ਜਾਂਦੇ ਉਦੋਂ ਇਹਨਾਂ ਨੂੰ ਇੱਧਰ ਵੀ ਰੱਖਾਂਗੇ ਤੇ ਉਹ ਖੁੱਲ੍ਹੀ ਜਗ੍ਹਾ 'ਤੇ ਵੀ ਰਹਿ ਸਕਦੇ ਆ। ਤੇ ਇੱਧਰੋਂ ਤੁਸੀਂ ਦੇਖੋਗੇ ਜਦੋਂ ਤੁਸੀਂ ਪਸ਼ੂ ਆਰਾਮ ਦੇ ਨਾਲ ਗਰਮੀ ਦੇ ਵਿੱਚ ਆਰਾਮ ਨਾਲ ਖੜ੍ਹੇ ਆ, ਆਪਦਾ ਪੱਠੇ ਖਾ ਰਹੇ ਨੇ, ਕਿਸੇ ਨੂੰ ਕੋਈ ਸਟ੍ਰੈਸ ਨਹੀਂ। ਇਹਦਾ ਕਾਰਨ ਇਹ ਵੀ ਸ਼ੈੱਡ ਖੁੱਲ੍ਹਾ, ਉੱਤੇ ਸ਼ੀਟ ਲੱਗੀ, ਹਵਾ ਵੱਜਦੀ ਜਾਂਦੀ ਹੈ। ਇਹ ਪਾਣੀ ਲਈ ਜਿਵੇਂ ਮੈਂ ਕਿਹਾ ਪ੍ਰਬੰਧ ਹੋਣਾ ਚਾਹੀਦਾ। ਸਟੀਲ ਦੀਆਂ ਇਹ ਜਿਹੜੀਆਂ ਬਣੀਆਂ ਬਣਾਈਆਂ ਆਪਣੀਆਂ ਟੈਂਕੀਆਂ ਆਉਂਦੀਆਂ, ਇਹ ਵਿਚਾਲੇ ਲਾਈਆਂ ਹੋਈਆਂ, ਨਾਲੇ ਤਾਂ ਇਹਦੇ ਨਾਲ ਜਗ੍ਹਾ ਦਾ ਡਿਵਾਈਡ ਹੋ ਗਿਆ, ਨਾਲੇ ਦੋਵੇਂ ਪਾਸੇ ਪੋਰਸ਼ਨ ਦੇ ਵਿੱਚੋਂ ਗਾਵਾਂ ਇਹਦੇ 'ਚ ਆ ਕੇ ਪਾਣੀ ਪੀ ਸਕਦੀਆਂ। ਇਹ ਜਿਹੜੇ ਡਿਵਾਈਡੇਸ਼ਨ ਜਿੱਥੇ ਜਿੱਥੇ ਵੀ ਆ, ਉੱਥੇ ਬਾਈ ਨੇ ਵਿਚਾਲੇ ਇਹ ਟੈਂਕੀਆਂ ਲਾ ਤੀਆਂ ਹੈਗੀਆਂ ਤਾਂ ਕਿ ਪਸ਼ੂਆਂ ਨੂੰ ਫਰੈਸ਼ ਸਾਫ਼ ਪਾਣੀ ਮਿਲੇ, ਤੇ ਲਾਈਆਂ ਵੀ ਸਟੀਲ ਦੀਆਂ ਨੇ ਤਾਂ ਕਿ ਇਹ 'ਚ ਕੋਈ ਖਰਾਬੀ ਨਾ ਹੋਵੇ। ਇੱਧਰ ਜਿਹੜੀਆਂ ਹੀਫਰਾਂ ਜਾਂ ਛੋਟੇ ਬੱਚੇ, ਇਹਨਾਂ ਨੂੰ ਜਿਹੜੀਆਂ ਹੈਗੀਆਂ ਪਲਾਸਟਿਕ ਦੀਆਂ ਦੇ ਦਿੱਤੀਆਂ ਹੈਗੀਆਂ, ਕਿਉਂਕਿ ਹੀਫਰਾਂ ਨੇ ਇੱਧਰ ਖਰਚਾ ਥੋੜ੍ਹਾ ਬਚਾਉਣ ਦੇ ਚੱਕਰ 'ਚ ਵੀ ਆਪਾਂ ਇਹ ਪਲਾਸਟਿਕ ਦੀਆਂ ਵਰਤ ਸਕਦੇ, ਜਿਹੜੀਆਂ ਆਪਣੇ ਆਮ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ 'ਚ ਬਣਾ ਕੇ ਦੇ ਦਿੰਦੇ ਡਰੰਮਾਂ ਨੂੰ ਵੱਢ ਕੇ। ਤੇ ਇਹ ਵੀ ਦੋਸਤੋ ਸਾਫ਼ ਕਰਨੀਆਂ ਸੌਖੀਆਂ ਰਹਿੰਦੀਆਂ ਗੀਆਂ ਤੇ ਹਲਕੀਆਂ ਵੀ ਹੁੰਦੀਆਂ ਗੀਆਂ ਤੇ ਖਰਚਾ ਵੀ ਘੱਟ ਆਉਂਦਾ ਗਾ। ਇੱਧਰਲੇ ਪਾਸੇ ਤੁਸੀਂ ਦੇਖੋ ਸਾਰੇ ਜਿਹੜੇ ਇਹ ਲੋਕ ਦੀ ਜਗ੍ਹਾ 'ਤੇ ਇਹਨਾਂ ਨੇ ਮਤਲਬ ਪਾਈਪਾਂ ਲਾਈਆਂ। ਇਹ ਪਾਈਪਾਂ 9 ਤੋਂ ਲੈ ਕੇ 12 ਇੰਚ ਤੀਕ ਤੁਸੀਂ ਆਪਦੇ ਗਾਵਾਂ ਦੇ ਹਿਸਾਬ ਨਾਲ ਲਾ ਸਕਦੇ ਹੁੰਦੇ ਆ। ਇਹਦੇ ਵਿੱਚ ਇਹ ਆ ਵੀ ਲੋਕ ਜੇ ਤੁਸੀਂ ਨਹੀਂ ਵੀ ਲਾਉਣੇ ਤੇ ਉੱਧਰੋਂ ਵੀ ਤੁਸੀਂ ਬਚਾਅ ਹੋ ਜਾਂਦਾ ਗਾ, ਪਰ ਇਹ ਲੋਕ ਜਿੰਨਾ ਹੀ ਕੰਮ ਕਰ ਦਿੰਦੇ ਆ। ਲੋਕ ਦੇ ਵਿੱਚ ਪਸ਼ੂ ਅੰਦਰ ਜਾ ਕੇ ਲੋਕ ਹੋ ਜਾਂਦਾ ਗਾ, ਉਹਦੇ ਨਾਲ ਤੁਸੀਂ ਟੀਕਾ ਟੂਕਾ ਲਾ, ਇਹ 'ਚ ਤੁਹਾਨੂੰ ਰੱਸਾ ਪਾਉਣਾ ਪਊਗਾ, ਬਸ ਇੰਨਾ ਕੁ ਹੀ ਫਰਕ ਆ, ਪਰ ਇਹ ਉਹਦੇ ਨਾਲੋਂ ਸਸਤਾ ਪੈ ਜਾਂਦਾ ਹੈਗਾ। ਬਾਕੀ ਜਿਹੜੀ ਗੱਲ ਤੁਸੀਂ ਦੇਖੋ, ਇਹਦੇ ਵਿੱਚ ਕੰਮ ਕਰਨਾ ਕਿੰਨਾ ਸੌਖਾ ਹੈਗਾ। ਥੋੜ੍ਹੀ ਜਿਹੀ ਜਗ੍ਹਾ ਹੈਗੀ ਹੈ, 35 ਐਨੀਮਲ ਆਰਾਮ ਨਾਲ ਇੱਥੇ ਸਾਂਭੇ ਜਾ ਸਕਦੇ ਆ ਤੇ ਖੁੱਲ੍ਹੀ ਡੁੱਲੀ ਜਗ੍ਹਾ ਲੱਗ ਰਹੀ ਫਿਰ ਵੀ, ਕਿਉਂਕਿ ਇਹਨੂੰ ਬਣਾਇਆ ਹੀ ਇਸ ਤਰੀਕੇ ਨਾਲ ਗਿਆ, ਮੈਨੇਜ ਹੀ ਇਸ ਤਰੀਕੇ ਨਾਲ ਕੀਤਾ ਗਿਆ ਦੋਸਤੋ ਇਹਨੂੰ, ਕਿ ਇਹਦੇ ਵਿੱਚ 35-40 ਐਨੀਮਲ ਵੀ ਰਹਿ ਜਾਣ ਤੇ ਜਗ੍ਹਾ ਫਿਰ ਵੀ ਵੇਖੋ ਤੁਸੀਂ ਕਿੰਨੀ ਸਾਫ਼ ਸੁਥਰੀ ਪਈ ਹੈ, ਕਿੰਨੀ ਸੋਹਣੀ ਲੱਗਦੀ ਹੈਗੀ ਹੈ। ਪਿੱਛੇ ਕੱਚਾ ਵੀ ਆ, ਪੱਕਾ ਵੀ ਆ, ਕਿਊਬੀਕਲ ਵੀ ਲੱਗੇ ਵੇ ਆ ਇੱਥੇ। ਜਿਹਦੇ ਕਿਊਬੀਕਲ ਦੇ ਵਿੱਚ ਦੁੱਧ ਵਾਲੀਆਂ ਗਾਵਾਂ ਹੀ ਦੋਸਤੋ ਬੈਠਦੀਆਂ। ਕਿਊਬੀਕਲ ਜਿਹੜਾ ਉਹ 3.5 ਫੁੱਟ ਤੋਂ ਲੈ ਕੇ 4 ਫੁੱਟ ਤੱਕ ਤੁਸੀਂ ਲਾ ਸਕਦੇ, ਜੇ ਤੁਹਾਨੂੰ ਲੱਗਦਾ ਗਾਵਾਂ ਨੋਰਮਲ ਨੇ ਤੇ 3.5 ਫੁੱਟ ਵੀ ਸਫੀਸ਼ੈਂਟ ਆ। ਜੇ ਕੋਈ ਜਰਸੀ ਰੱਖਦਾ ਜਾਂ ਛੋਟੀਆਂ ਗਾਵਾਂ ਕੋਈ ਦੇਸੀ ਰੱਖਦਾ, ਉਹ 3.5 ਫੁੱਟ ਤੋਂ ਉੱਪਰ ਨਾ ਲਾਵੇ, ਕਿਉਂਕਿ 4 ਫੁੱਟ ਦੇ ਵਿੱਚ ਫਿਰ ਜਿਹੜੀ ਛੋਟੀ ਗਾਂ ਘੁੰਮਣ ਲੱਗ ਪੈਂਦੀ ਹੈ, ਫਿਰ ਕਿਊਬੀਕਲ ਦਾ ਫਾਇਦਾ ਨਹੀਂ ਰਹਿੰਦਾ। ਤੇ ਜਿਹੜਾ ਰਾਸ਼ਨ ਤੁਸੀਂ ਦੇਖੋ, ਇਹ TMR ਕਰਕੇ ਮਿਕਸ ਕਰਕੇ ਪਾਇਆ ਕਰੋ, ਜਿਵੇਂ ਬਾਈ ਨੇ ਪਾਇਆ ਹੋਇਆ। ਨਾਲ ਨੂਣ ਦੇ ਡਲੇ ਰੱਖੇ ਹੋਏ ਆ ਬਾਈ ਨੇ ਵਿੱਚ, ਕਿਉਂਕਿ ਗਰਮੀ ਹੈ, ਗਰਮੀ 'ਚ ਜਿੰਨਾ ਪਸ਼ੂ ਨੂੰ ਨੂਣ ਦੀ ਘਾਟ ਲੱਗੂ, ਪਸ਼ੂ ਆਪਦੀ ਆਪ ਚੱਟ ਲੂਗਾ। ਚਾਟੂਗਾ ਤਾਂ ਇਹਦੇ ਨਾਲ ਉਹਨੂੰ ਤੇਹ ਵੀ ਵੱਧ ਲੱਗੂ ਤੇ ਪਾਣੀ ਵੀ ਵੱਧ ਪੀਊਗਾ। ਤੇ ਇਹਦੇ ਨਾਲ ਜਿਹੜਾ ਪਾਣੀ ਹੈਗਾ, ਜਦੋਂ ਪਸ਼ੂ ਨੂੰ ਪਾਣੀ ਦੀ ਕਮੀ ਨਾ ਹੋਊਗੀ ਤੇ ਪਸ਼ੂ ਨੂੰ ਗਰਮੀ ਦੇ ਵਿੱਚ ਡੀਹਾਈਡਰੇਸ਼ਨ ਨਹੀਂ ਹੁੰਦੀ, ਕੋਈ ਦਿੱਕਤ ਨਹੀਂ ਹੁੰਦੀ ਗੀ। ਤੇ ਇਹ ਸਸਤਾ ਹੀ ਮਿਲ ਜਾਂਦੇ ਡਲੇ ਦੋਸਤੋ, 15-20 ਰੁਪਈਏ ਕਿੱਲੋ ਦੇ ਹਿਸਾਬ ਨਾਲ ਮਿਲਦਾ। ਇਹ ਦੋ ਚਾਰ ਡਲੇ ਜ਼ਰੂਰ ਲਿਆ ਕੇ ਰੱਖਿਆ ਕਰੋ ਪਸ਼ੂਆਂ ਦੇ ਅੱਗੇ, ਗਰਮੀ ਗਰਮੀ ਇਹਨਾਂ ਦਾ ਬੜਾ ਫਾਇਦਾ ਰਹਿੰਦਾ ਹੈਗਾ। ਤੇ ਜਿਹੜੇ ਵੀ ਭਰਾ ਨੂੰ ਆਪਣੀ ਵੀਡੀਓ ਚੰਗੀ ਲੱਗੀ ਹੈ, ਇਹਨੂੰ ਸ਼ੇਅਰ ਕਰ ਦਿਓ। ਜਿਹੜਾ ਕੋਈ ਹੋਰ ਭਰਾ ਸ਼ੈੱਡ ਬਣਾਉਣਾ ਚਾਹੁੰਦਾ, ਉਹਦੇ ਨਾਲ ਵੀ ਸ਼ੇਅਰ ਕਰ ਦਿਓ ਤਾਂ ਕਿ ਉਹਨੂੰ ਕੁਛ ਆਈਡੀਆ ਇਹਦੇ ਚੋਂ ਲੱਗ ਸਕੇ। ਧੰਨਵਾਦ।